ਨਗਰ ਆਰਿਫ ਕੇ, ਜ਼ਿਲ੍ਹਾ ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਅੰਦਰ ਸੰਗਤੀ ਰੂਪ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣਹਿ ਸੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਗੁਰਮੁਖੋ, ਆਪ ਸਰਬੱਤ ਸੰਗਤਾਂ ਜਾਣਦੇ ਹੋ ਕਿ ਪਿਛਲੇ ਸਮੇਂ, ਪਿਛਲੇ ਤਕਰੀਬਨ ਦੋ ਸਵਾ ਦੋ ਮਹੀਨੇ ਦਾ ਸਮਾਂ ਹੋ ਚੁੱਕਾ ਹੈ, punjab ਦੇ ਵਿੱਚ ਹੜ੍ਹਾਂ ਦੇ ਪਾਣੀ ਨੇ, ਬਾਰਿਸ਼ ਨੇ punjab ਦੀ ਬਹੁਤ ਬਰਬਾਦੀ ਕੀਤੀ ਹੈ। ਭਾਵੇਂ ਕਿ ਇਹ ਪਹਿਲੀ ਵਾਰ ਨਹੀਂ ਹੋਇਆ। ਇੱਕ ਅਖਾਣ ਪੰਜਾਬੀ ਚ ਪਾਉਂਦੇ ਹੁੰਦੇ ਆ ਕਿ punjab ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਔਰ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ, punjab ਵਸਦਾ ਗੁਰਾਂ ਦੇ ਨਾਂ ਤੇ। Punjab ਗੁਰਾਂ ਦੇ ਨਾਮ ਤੇ ਵਸਦਾ ਹੈ, ਗੁਰੂ ਦੇ ਆਸਰੇ ਤੇ ਵਸਦਾ ਹੈ। ਔਰ punjab ਇੱਕ ਐਸਾ ਐਸਾ ਸੂਬਾ ਹੈ ਜਿਹਨੇ ਇੱਕ ਨਹੀਂ ਅਨੇਕਾਂ ਵਾਰ ਏਡੀਆਂ ਵੱਡੀਆਂ ਜਿਹੜੀਆਂ ਬਿਪਤਾ ਨੇ ਉਹ ਝੱਲੀਆਂ ਨੇ। ਜੇਕਰ ਅੰਗਰੇਜ਼ ਦਾ ਰਾਜ ਆਇਆ ਤਾਂ ਪੰਜਾਬੀਆਂ ਨੇ, ਸਿੱਖਾਂ ਨੇ ਵੱਧ ਤੋਂ ਵੱਧ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਕਰਵਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਤੇ ਚੜ੍ਹੇ, ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ। ਤੇ ਜੇਕਰ ਭਾਰਤ ਅਤੇ ਪਾਕਿਸਤਾਨ ਵੱਖ-ਵੱਖ ਹੋਏ ਤਾਂ ਪੰਜਾਬੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਲੱਖਾਂ ਪੰਜਾਬੀ ਔਰ ਖਾਸ ਕਰਕੇ ਜਿਹੜੇ ਸਿੱਖ ਸਨ ਉਹ ਕਤਲ ਹੋਏ। ਔਰ ਜੋ ਸਾਡੇ ਅੰਕੜੇ ਦੱਸਦੇ ਨੇ ਕਿ ਦੋਵਾਂ ਪੰਜਾਬਾਂ ਦੇ ਜੇਕਰ ਕਤਲ ਹੋਏ ਲੋਕਾਂ ਦੀ ਗਿਣਤੀ ਕਰੀਏ ਤੇ ਉਹ ਦਸ ਲੱਖ ਤੋਂ ਜ਼ਿਆਦਾ ਬਣਦੀ ਹੈ। ਐਮਰਜੈਂਸੀ ਲੱਗੀ ਤੇ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਉੱਨੀ ਸੌ ਅਠੱਤਰ ਤੋਂ ਬਾਅਦ ਜੇਕਰ punjab ਵਿੱਚ ਧਰਮ ਯੁੱਧ ਮੋਰਚਾ ਲੱਗਾ ਤਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। ਹਜ਼ਾਰਾਂ ਦੀ ਗਿਣਤੀ ਵਿੱਚ punjab ਦੇ ਨੌਜਵਾਨ ਪੁਲਿਸ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕੀਤੇ ਗਏ। ਉੱਨੀ ਸੌ ਅਠਾਸੀ ਦੇ ਹੜ੍ਹ ਆਏ ਉਹ ਥੋੜ੍ਹਾ ਥੋੜ੍ਹਾ ਜਿਹਾ ਸਾਨੂੰ ਸੰਭਾਲ ਹੈ, ਕਿਉਂਕਿ ਇਸ ਇਲਾਕੇ ਵਿੱਚ ਲੋਹੀਆਂ ਵਾਲੇ ਪਾਸੇ, ਮੱਖੂ ਵਾਲੇ ਪਾਸੇ ਅਸੀਂ ਰਾਹਤ ਸਮੱਗਰੀ ਲੈ ਕੇ ਉਦੋਂ ਪਹੁੰਚੇ ਸੀ। ਉਹ ਤੋਂ ਬਾਅਦ ਹੜ੍ਹ ਤੇ ਕਈ ਵਾਰਾਂ ਆਏ, ਪਰ ਜਿਹੜੇ ਆਹ ਹੜ੍ਹ ਹੁਣ ਆਏ, ਇਹਨਾਂ ਹੜ੍ਹਾਂ ਨੇ punjab ਦੀ ਬਹੁਤ ਬਰਬਾਦੀ ਕੀਤੀ। ਔਰ ਪਿਛਲੇ ਜਿੰਨੇ ਵੀ ਸਮਿਆਂ ਦੇ ਵਿੱਚ punjab ਉੱਤੇ ਕੋਈ ਵਿਪਤਾ ਪਈ ਹੈ, ਪੰਜਾਬੀਆਂ ਨੇ ਬੜੀ ਹਿੰਮਤ ਦੇ ਨਾਲ, ਬੜੀ ਦਲੇਰੀ ਦੇ ਨਾਲ ਉਸ ਵਿਪਤਾ ਦਾ ਟਾਕਰਾ ਕੀਤਾ, ਉਸ ਵਿਪਤਾ ਵਿੱਚੋਂ ਬਾਹਰ ਨਿਕਲੇ। ਔਰ ਇਸ ਵਾਰ ਜੋ ਹੜ੍ਹਾਂ ਦੀ ਮਾਰ ਪਈ, ਤਕਰੀਬਨ ਸੱਤਰ ਫੀਸਦੀ ਜਿਹੜੀ punjab ਦੀ ਕਿਸਾਨੀ ਉਹ ਹੜ੍ਹਾਂ ਨੇ ਤੇ ਬਾਰਿਸ਼ਾਂ ਦੇ ਪਾਣੀ ਨੇ ਬਰਬਾਦ ਕਰਕੇ ਰੱਖ ਦਿੱਤੀ। ਜੋ ਇੱਕ ਅੰਦਾਜ਼ਾ ਹੈ ਕਿ ਛੇ ਲੱਖ ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਖਰਾਬ ਹੋਈ ਤੇ ਛੇ ਲੱਖ ਏਕੜ ਤੋਂ ਵੱਧ ਫਸਲ ਜਿਹੜੀ ਹੈ ਉਹ punjab ਦੀ ਬਰਬਾਦ ਹੋਈ। ਕਿਸਾਨ ਨੂੰ ਇੱਕੋ ਇੱਕ ਆਸਰਾ ਹੁੰਦਾ ਹੈ, ਜੇਕਰ ਹੋਰ ਕੋਈ ਵਸੀਲਾ, ਕੋਈ ਸਾਧਨ ਆਮਦਨ ਦਾ ਨਾ ਹੋਵੇ ਕਿ ਫਸਲ ਪੱਕੇਗੀ, ਫਸਲ ਘਰ ਆਏਗੀ, ਕਿਸੇ ਨੇ ਘਰ ਦੀ ਉਸਾਰੀ ਕਰਨੀ ਹੈ, ਕਿਸੇ ਨੇ ਕਿਸੇ ਦਾ ਕਰਜ਼ਾ ਦੇਣਾ ਹੈ, ਕਿਸੇ ਨੇ ਬੱਚੀ ਬੱਚੇ ਦਾ ਕੋਈ ਵਿਆਹ ਕਰਨਾ ਹੈ, ਕਿਸੇ ਨੇ ਕੋਈ ਹੋਰ ਕਾਰਜ ਕਰਨਾ ਹੈ। ਤੇ ਗੁਰਮੁਖੋ, ਇੱਕ ਹਫ਼ਤੇ ਤੱਕ ਝੋਨੇ ਦੀ ਜਿਹੜੀ ਫਸਲ ਹੈ ਉਹ ਮੰਡੀਆਂ ਦੇ ਵਿੱਚ ਆ ਜਾਣੀ ਸੀ, ਪਰ ਇਸ ਕੁਦਰਤੀ ਆਫਤ ਨੇ ਉਹਨਾਂ ਸਾਰੀਆਂ ਆਸਾਂ ਦੇ ਉੱਤੇ ਪਾਣੀ ਫੇਰ ਕੇ ਰੱਖ ਦਿੱਤਾ। ਜਦ ਅਸੀਂ ਪਹਿਲੇ ਦਿਨ ਅਜਨਾਲੇ ਦੇ ਕੋਲ ਨਗਰ ਹਰੜ ਖੁਰਦ ਵਿੱਚ ਗਏ, ਜਾ ਕੇ ਦੇਖਿਆ ਕਿ ਸੋਸ਼ਲ ਮੀਡੀਆ ਤੇ, ਟੈਲੀਵਿਜ਼ਨ ਤੇ, ਮੋਬਾਈਲਾਂ ਦੇ ਉੱਤੇ ਵੇਖਣਾ ਇੱਕ ਹੋਰ ਗੱਲ ਹੈ, ਲੇਕਿਨ ਆਪ ਜਾ ਕੇ ਵੇਖਣਾ ਇੱਕ ਹੋਰ ਗੱਲ ਹੈ। ਜੋ ਖਤਰਨਾਕ ਮੰਜ਼ਰ ਉੱਥੇ ਦੇਖਿਆ ਕਿ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਜਿਹੜਾ ਸੀ ਉਹ ਪੈਲੀਆਂ ਦੇ ਵਿੱਚ ਚੜ੍ਹਿਆ ਹੋਇਆ। ਕਿਸ਼ਤੀਆਂ ਲੈ ਕੇ ਐਨ ਡੀ ਆਰ ਐਫ ਵਾਲੇ ਔਰ ਸਹਾਇਤਾ ਕਰਨ ਵਾਲੇ ਘਰਾਂ ਤੱਕ ਸਮਾਨ ਪਹੁੰਚਾ ਰਹੇ ਸਨ। ਪਾਪੂਲਰ ਦੇ ਬੂਟੇ ਉਹ ਡੁੱਬੇ ਹੋਏ ਸਨ ਤੇ ਉਹਨਾਂ ਦੇ ਉੱਤੋਂ ਦੀ ਅਸੀਂ ਕਿਸ਼ਤੀ ਲੈ ਕੇ ਗਏ, ਕਿਸ਼ਤੀ ਦੇ ਪੱਖੇ ਦੇ ਵਿੱਚ ਪੱਤੇ ਫਸ ਗਏ। ਤੋ ਐਨ ਡੀ ਆਰ ਐਫ ਵਾਲਿਆਂ ਨੇ ਉਤਰ ਕੇ ਤੇ ਪੱਤੇ ਬਾਹਰ ਕੱਢੇ। ਅਸੀਂ ਕਿਹਾ ਵੀ ਕੀ ਹੋਇਆ? ਕਹਿੰਦੇ ਕਿ ਇਹਦੇ ਹੇਠਾਂ ਪਾਪੂਲਰ ਦਾ ਦਰਖਤ ਹੈ, ਉਹਦੇ ਪੱਤੇ ਵਿੱਚ ਫਸ ਗਏ। ਅਸੀਂ ਅੰਦਾਜ਼ਾ ਲਾਇਆ ਕਿ ਇਹ ਘੱਟੋ ਘੱਟ ਬਾਰਾਂ ਤੇਰਾਂ ਫੁੱਟ ਤੋਂ ਉੱਚਾ ਪਾਣੀ ਹੈ, ਕਿਉਂਕਿ ਪਾਪੂਲਰ ਦੇ ਬੂਟੇ ਡੁੱਬੇ ਪਏ ਸਨ ਤੇ ਉਹਦੇ ਪੱਤੇ ਕਿਸ਼ਤੀ ਦੇ ਪੱਖੇ ਦੇ ਵਿੱਚ, ਮੋਟਰ ਦੇ ਪੱਖੇ 'ਚ ਫਸ ਗਏ। ਇੰਨੀ ਜ਼ਿਆਦਾ ਸਥਿਤੀ, ਇੰਨੇ ਜ਼ਿਆਦਾ ਹਾਲਾਤ ਜਿਹੜੇ ਸਨ ਉਹ punjab ਦੇ ਖਰਾਬ ਸਨ।
ਤੇ ਅਸੀਂ ਬਾਰ-ਬਾਰ ਅਪੀਲਾਂ ਵੀ ਕੀਤੀਆਂ ਕਿ ਹੁਣ ਤਾਂ ਪਾਣੀ ਹੈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚ ਰਹੀ ਹੈ, ਰਾਸ਼ਨ ਪਹੁੰਚ ਰਿਹਾ, ਪਸ਼ੂਆਂ ਵਾਸਤੇ ਚਾਰਾ ਪਹੁੰਚ ਰਿਹਾ, ਪਰ ਅਸਲ ਸਾਡੀ ਜੰਗ ਉਦੋਂ ਸ਼ੁਰੂ ਹੋਣੀ ਹੈ ਜਦੋਂ ਪਾਣੀ ਉਤਰੇਗਾ। ਕਿ ਪਾਣੀ ਉਤਰਿਆ ਤੇ ਪਾਣੀ ਜਾ ਕੇ ਕੀ ਦੇਖਿਆ ਖੇਤਾਂ ਦੇ ਵਿੱਚ ਕਿ ਪੰਜ ਪੰਜ ਛੇ ਛੇ ਫੁੱਟ ਖੇਤਾਂ ਦੇ ਵਿੱਚ ਰੇਤ ਚੜ੍ਹੀ ਹੋਈ, ਮਿੱਟੀ ਚੜ੍ਹੀ ਹੋਈ, ਝੋਨੇ ਖਰਾਬ ਹੋ ਗਏ। ਝੋਨੇ ਇੰਨੇ ਕੁ ਖਰਾਬ ਹੋ ਗਏ ਕਿ ਪਸ਼ੂਆਂ ਦੇ ਖਾਣ ਜੋਗੇ ਯੋਗ ਵੀ ਨਹੀਂ ਰਹੇ, ਫਸਲਾਂ ਬਰਬਾਦ ਹੋ ਗਈਆਂ। ਪਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੇ, punjab ਵਾਸੀਆਂ ਨੇ, punjab ਤੋਂ ਬਾਹਰੋਂ ਆਈਆਂ ਸੰਗਤਾਂ ਨੇ ਸੇਵਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਐਸੀ ਕੱਲ੍ਹ ਰਮਦਾਸ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਤੋਂ ਕੋਈ ਤਿੰਨ ਹਜ਼ਾਰ ਏਕੜ ਕਣਕ ਬੀਜਣ ਵਾਸਤੇ ਕੋਈ ਪੰਦਰਾਂ ਟਰਾਲੇ ਕਣਕ ਦੇ ਬੀਜ ਦੇ ਉੱਥੋਂ ਰਵਾਨਾ ਕੀਤੇ। ਉੱਥੇ ਮੈਂ ਜ਼ਿਕਰ ਕਰ ਰਿਹਾ ਸੀ ਕਿ ਇੰਨੀ ਵੱਡੀ ਆਫਤ ਵੀ ਸ਼ਾਇਦ punjab ਤੇ ਕੁਦਰਤੀ ਨਹੀਂ ਆਈ ਤੇ ਇੰਨੀ ਵੱਡੀ ਸੇਵਾ ਵੀ ਕਦੇ punjab ਦੀ ਕਿਸੇ ਨੇ ਨਹੀਂ ਕੀਤੀ ਹੋਣੀ। ਸੇਵਾ ਵੀ ਬਹੁਤ ਵੱਡੀ ਹੋਈ, ਜਿਸ ਵਿੱਚ ਸੰਤਾਂ ਮਹਾਂਪੁਰਖਾਂ ਨੇ, ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ, ਸੰਪਰਦਾਵਾਂ ਨੇ, ਸੰਸਥਾਵਾਂ ਨੇ, ਸਭਾ ਸੁਸਾਇਟੀਆਂ ਨੇ, ਐਨ ਜੀ ਓਜ਼ ਨੇ ਔਰ ਆਪਣੇ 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 ਤੌਰ ਤੇ ਸੰਗਤ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਔਰ ਅਸੀਂ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਗਏ, ਜਿੰਨੇ ਕੋ ਮਾਇਕ ਸਹਾਇਤਾ ਹੋ ਸਕਦੀ ਸੀ ਉਹ ਕੀਤੀ, ਜਿੰਨੇ ਕੋ ਰਾਸ਼ਨ ਵਸਤੂਆਂ ਆਦਿ ਨਾਲ ਹੋ ਸਕਦੀ ਸੀ ਉਹ ਕੀਤੀ। ਔਰ ਪੰਦਰਾਂ ਦੇ ਕਰੀਬ ਇਸ ਵੇਲੇ ਘਰਾਂ ਦੀ ਜਿਹੜੀ ਉਸਾਰੀ ਹੈ ਉਹ ਰਮਦਾਸ, ਅਜਨਾਲਾ, ਡੇਰਾ ਬਾਬਾ ਨਾਨਕ ਦੇ ਇਲਾਕੇ ਵਿੱਚ ਜੋ ਅਸੀਂ ਆਰੰਭਤਾ ਕੀਤੀ ਸੀ ਉਹ ਚੱਲ ਰਹੀ ਹੈ। ਇਸੇ ਤਰ੍ਹਾਂ ਇਹ ਸੰਸਥਾ ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ ਉਹ ਦੱਸ ਰਹੇ ਸਨ ਆਪ ਜੀ ਨੂੰ ਕਿ ਭਾਈ ਜਸਵੀਰ ਸਿੰਘ ਜੀ ਖੰਨੇ ਵਾਲੇ ਪੰਥ ਰਤਨ ਸੱਚਖੰਡ ਵਾਸੀ, ਉਹਨਾਂ ਦੀ ਪ੍ਰੇਰਨਾ ਸਦਕਾ ਐਜੂਕੇਟ punjab ਪ੍ਰੋਜੈਕਟ ਜੋ ਕਿੱਥੇ ਕਈ ਸਾਲਾਂ ਤੋਂ punjab ਦੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਕਰਵਾ ਰਿਹਾ, ਉਹਨਾਂ ਦੀਆਂ ਫੀਸਾਂ ਆਦਿਕ ਦੇ ਰਿਹਾ, ਚੰਗੇ ਚੰਗੇ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਕਈ ਪੜ੍ਹ ਕੇ ਚੰਗੇ ਅਹੁਦਿਆਂ ਤੇ ਜਾ ਬੈਠੇ ਨੇ, ਕੋਈ ਪ੍ਰਦੇਸ਼ਾਂ ਵਿੱਚ ਜਾ ਕੇ ਕਮਾਈ ਕਰ ਰਹੇ ਨੇ। ਔਰ ਜਿਹੜੀ ਇਸ ਵੇਲੇ punjab ਦੇ ਉੱਤੇ ਇਹ ਆਫਤ ਆਈ, ਹੜ੍ਹਾਂ ਦੀ ਜਿਹੜੀ ਪੰਜਾਬੀਆਂ ਨੂੰ, ਕਿਸਾਨਾਂ ਨੂੰ ਮਾਰ ਪਈ, ਉਹਦੇ ਵਿੱਚ ਐਜੂਕੇਟ punjab ਪ੍ਰੋਜੈਕਟ ਪਹਿਲੇ ਦਿਨ ਤੋਂ ਲੈ ਕੇ, ਕਿਉਂਕਿ ਅਸੀਂ ਹਮੇਸ਼ਾ ਇੱਕ ਦੂਜੇ ਨੂੰ ਮਿਲਦੇ ਵੀ ਰਹਿੰਦੇ ਹਾਂ, ਇੱਕ ਦੂਜੇ ਦੇ ਟੱਚ ਵਿੱਚ ਵੀ ਹਾਂ, ਟੈਲੀਫੋਨ ਤੇ ਗੱਲਬਾਤ ਵੀ ਹੁੰਦੀ ਰਹਿੰਦੀ ਹੈ, ਪੁੱਛਦੇ ਰਹਿੰਦੇ ਹਾਂ ਕਿ ਹੁਣ ਕੀ ਕਰ ਰਹੇ ਹੋ, ਹੁਣ ਕਿੱਥੇ ਪਹੁੰਚੇ ਹੋ, ਕੀ ਕੀ ਸਥਿਤੀ ਹੈ, ਕੀ ਕੀ ਲੋੜਾਂ ਨੇ। ਤੇ ਇਹ ਸਾਰਾ ਕੁਝ ਬੜੀ ਵੱਡੀ ਸੇਵਾ ਐਜੂਕੇਟ punjab ਪ੍ਰੋਜੈਕਟ ਨੇ ਖਾਸ ਕਰਕੇ ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਕੀਤੀ ਹੈ, ਜਿੱਥੇ ਸੰਗਤਾਂ ਦਾ ਆਪਣੀਆਂ ਕਿਸ਼ਤੀਆਂ ਲਿਆ ਕੇ ਰੈਸਕਿਊ ਕੀਤਾ, ਸੰਗਤਾਂ ਨੂੰ ਪਾਣੀ ਚੋਂ ਬਾਹਰ ਕੱਢਿਆ, ਰਾਸ਼ਨ ਪਹੁੰਚਾਇਆ। ਔਰ ਇੱਕ ਬਾਰਡਰ ਦਾ ਇਹ ਸੂਬਾ ਹੋਣ ਕਰਕੇ, ਬਾਰਡਰ ਦਾ ਇਹ ਜ਼ਿਲ੍ਹਾ ਹੋਣ ਕਰਕੇ ਫਿਰੋਜ਼ਪੁਰ, ਤੇ ਜੋ ਇਹ ਚਾਹੁੰਦੇ ਸਨ ਉਹ ਨਹੀਂ ਕਰ ਸਕੇ, ਕਿਉਂਕਿ ਕਈ ਗੱਲਾਂ ਹੁੰਦੀਆਂ ਨੇ ਕਿ ਬਾਰਡਰ ਦਾ ਕਰਕੇ, ਸਿਕਿਉਰਿਟੀ ਰੀਜ਼ਨ ਕਰਕੇ ਉਹ ਨਹੀਂ ਕਰ ਸਕਦੇ। ਇਹ ਚਾਹੁੰਦੇ ਸਨ ਕਿ ਇੱਕ ਡਰੋਨ ਟਾਈਪ ਫੋਗ ਜਿਹੜੀ ਮਸ਼ੀਨ ਹੈ ਉਹਦਾ ਪ੍ਰਬੰਧ ਕੀਤਾ ਜਾਏ ਤਾਂ ਕਿ ਉਹ ਮੱਛਰ ਮਾਰਨ ਵਾਸਤੇ ਸਹਾਇਕ ਹੋਵੇ, ਕਿ ਡਰੋਨ ਦੇ ਨਾਲ ਜਿਹੜਾ ਮੱਛਰ ਹੈ ਉਹ ਸਪਰੇਅ ਕਰਕੇ ਮਾਰਿਆ ਜਾਏ ਤਾਂ ਕਿ ਸਾਡੇ ਇਹ ਭਰਾ, ਸਾਡੇ ਇਹ ਪਰਿਵਾਰ ਮੱਛਰ ਤੋਂ ਤੇ ਮੱਖੀਆਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕਣ। ਉਹਦੀ ਆਗਿਆ ਨਾ ਮਿਲਣ ਕਰਕੇ ਉਹ ਇਹ ਨਹੀਂ ਕਰ ਪਾਏ, ਪਰ ਫਿਰ ਵੀ ਇਹਨਾਂ ਨੇ ਹੱਥ ਨਾਲ ਸਪਰੇਅ ਕਰਨ ਵਾਲੀਆਂ ਮਸ਼ੀਨਾਂ ਦਾ ਪ੍ਰਬੰਧ ਕਰਕੇ ਤੇ ਮੱਖੀਆਂ ਤੇ ਮੱਛਰ ਮਾਰਨ ਦਾ ਪ੍ਰਬੰਧ ਵੀ ਕੀਤਾ ਤਾਂ ਕਿ ਕੋਈ ਬਿਮਾਰੀ ਦਾ ਸ਼ਿਕਾਰ ਨਾ ਹੋਵੇ। ਪਿਛਲੇ ਦਿਨੀ ਆਪ ਸਭ ਜਾਣਦੇ ਹੋ ਕਿ ਜਿਹਨਾਂ ਕਿਸਾਨਾਂ ਦੇ ਦੁਧਾਰੂ ਪਸ਼ੂ ਮਰ ਚੁੱਕੇ ਸਨ, ਉਹ ਅਠਾਰਾਂ ਦੁਧਾਰੂ ਪਸ਼ੂ, ਮੱਝਾਂ ਤੇ ਗਾਵਾਂ, ਅੱਜ ਦਸ ਕੁ ਦਿਨ ਦਾ ਸਮਾਂ ਹੋਇਆ ਕਿ ਇਹਨਾਂ ਨੇ ਉਹਨਾਂ ਪਰਿਵਾਰਾਂ ਨੂੰ ਭੇਟਾ ਕੀਤੀਆਂ ਨੇ। ਮੈਂ ਦਾਨ ਸ਼ਬਦ ਇੱਥੇ ਨਹੀਂ ਵਰਤਣਾ ਕਿਉਂਕਿ ਭੇਟਾ ਹੈ। ਐਸੀ ਸੰਗਤੀ ਰੂਪ ਵਿੱਚ ਵਿਚਰ ਰਹੇ ਔਰ ਸੰਗਤ ਨੂੰ ਭੇਟਾ ਕੀਤੀ ਜਾ ਸਕਦੀ ਹੈ, ਦਾਨ ਨਹੀਂ ਕੀਤਾ ਜਾ ਸਕਦਾ। ਸੰਗਤ ਦਾਨ ਕਰ ਸਕਦੀ ਹੈ, ਲੇਕਿਨ ਭੇਟਾ ਕੀਤੀਆਂ ਨੇ, ਸਹਾਇਤਾ ਕੀਤੀ ਹੈ ਲੋੜਵੰਦ ਪਰਿਵਾਰਾਂ ਦੀ। ਔਰ ਅੱਜ ਡੇਢ ਕਰੋੜ ਤੋਂ ਵੱਧ ਦੀ ਰਕਮ ਇੱਕ ਹਜ਼ਾਰ ਕਿਸਾਨ ਪਰਿਵਾਰਾਂ ਨੂੰ, ਕਿਉਂਕਿ ਵਾਰੀ-ਵਾਰੀ ਜਿਵੇਂ ਜਿਵੇਂ ਲਿਸਟਾਂ ਟੀਮਾਂ ਤਿਆਰ ਕਰ ਰਹੀਆਂ ਨੇ, ਤਿਵੇਂ ਤਿਵੇਂ ਜੋ ਜੋ ਸਹਾਇਤਾ ਚਾਹੀਦੀ ਹੈ ਉਹ ਮੁਹੱਈਆ ਕੀਤੀ ਜਾ ਰਹੀ ਹੈ, ਕਰਵਾਈ ਜਾ ਰਹੀ ਹੈ। ਔਰ ਜੋ ਲਿਸਟਾਂ ਤਿਆਰ ਹੋਈਆਂ ਉਹਦੇ ਮੁਤਾਬਕ ਇੱਕ ਹਜ਼ਾਰ ਕਿਸਾਨ ਪਰਿਵਾਰਾਂ ਨੂੰ ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਡੇਢ ਕਰੋੜ ਤੋਂ ਵੱਧ ਦੀ ਰਾਸ਼ੀ ਦੇ ਜਿਹੜੇ ਚੈੱਕ ਨੇ ਉਹ ਅੱਜ ਇੱਥੇ ਗੁਰਦੁਆਰਾ ਸਾਹਿਬ ਵਿੱਚ ਸੰਗਤ ਨੂੰ ਭੇਟਾ ਕੀਤੇ ਜਾਣੇ ਨੇ। ਉਹ ਇਸ ਕਰਕੇ ਮਾਇਆ ਦਿੱਤੀ ਜਾਣੀ ਹੈ, ਚੈੱਕ ਦਿੱਤੇ ਜਾਣੇ ਨੇ ਕਿ ਜਿਸ ਕਿਸੇ ਨੇ, ਮੰਨ ਲਓ ਤੁਸੀਂ ਪੱਠੇ ਬੀਜਣੇ ਚਾਹੁੰਦੇ ਹੋ, ਤੁਸੀਂ ਬਰਸੀਨ ਬੀਜਣਾ, ਤੁਸੀਂ ਕੋਈ ਹੋਰ ਫਸਲ ਬੀਜਣੀ ਹੈ, ਅਸੀਂ ਤੁਹਾਨੂੰ ਜ਼ੋਰ ਦੇ ਕੇ ਨਹੀਂ ਤੁਸੀਂ ਕਣਕ ਹੀ ਬੀਜੋ ਜਾਂ ਤੁਸੀਂ ਆਹ ਫਸਲ ਬੀਜੋ, ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੀ ਫਸਲ ਬੀਜ ਸਕਦੇ ਹੋ, ਜਿੱਥੋਂ ਤੁਹਾਡੀ ਮਰਜ਼ੀ ਹੈ ਬੀਜ ਲੈ ਲਓ, ਜਿੱਥੋਂ ਤੁਹਾਡੀ ਮਰਜ਼ੀ ਹੈ ਕੋਈ ਹੋਰ ਕੋਈ ਦਵਾਈ ਚਾਹੀਦੀ ਹੈ ਉਹ ਲੈ ਲਓ, ਕੋਈ ਖਾਦ ਚਾਹੀਦੀ ਹੈ ਉਹ ਲੈ ਲਓ। ਆਪਣੀ ਮਰਜ਼ੀ ਦੇ ਨਾਲ ਤੁਸੀਂ ਜਿਹੜੀ ਫਸਲ ਬੀਜਣੀ ਚਾਹੁੰਦੇ ਹੋ ਤੇ ਬਿਜਾਈ ਵਾਸਤੇ, ਫਸਲ ਦੀ ਬਿਜਾਈ ਵਾਸਤੇ ਪੰਜ ਹਜ਼ਾਰ ਰੁਪਈਏ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਜੋ ਸਰਵੇ ਕਰਕੇ ਤੇ ਇਹਨਾਂ ਲਿਸਟਾਂ ਬਣਾਈਆਂ ਨੇ, ਉਹ ਡੇਢ ਕਰੋੜ ਤੋਂ ਵੱਧ ਜਿਹੜੀ ਰਾਸ਼ੀ ਹੈ ਉਹ ਅੱਜ ਸੰਗਤ ਨੂੰ ਭੇਟਾ ਕੀਤੀ ਜਾਣੀ ਹੈ। ਕਿਸਾਨ ਪਰਿਵਾਰਾਂ ਨੂੰ ਚੈੱਕ ਜਿਹੜੇ ਨੇ ਉਹ ਤਕਸੀਮ ਕੀਤੇ ਜਾਣੇ ਨੇ। ਤੇ ਦੱਸ ਕੇ ਗਏ ਨੇ ਖਾਲਸਾ ਜੀ ਵੀ ਔਰ ਬੇਟੀ ਜਸਪ੍ਰੀਤ ਕੌਰ ਵੀ ਦੱਸ ਕੇ ਗਏ ਨੇ ਕਿ ਜਿਵੇਂ ਜਿਵੇਂ ਅੱਗੇ ਜਾ ਕੇ ਕੋਈ ਜ਼ਰੂਰਤ ਹੋਵੇਗੀ, ਕਿਉਂਕਿ ਜ਼ਰੂਰਤ ਪੈਣੀ ਹੈ, ਹਰ ਸਾਲ ਚੰਗੇ ਭਲੇ ਮਾਹੌਲ ਵਿੱਚ ਡੀ ਏ ਪੀ ਖਾਦ ਦੀ ਬਲੈਕ ਮਾਰਕੀਟਿੰਗ ਹੋਣ ਲੱਗ ਪੈਂਦੀ ਹੈ ਤੇ ਹੁਣ ਤੇ ਇੱਕ ਵਿਪਤਾ ਪਈ ਹੈ, ਸਾਰਿਆਂ ਨੂੰ ਲੋੜ ਹੈ। ਜਿਵੇਂ ਜਿਵੇਂ ਜ਼ਰੂਰਤ ਹੋਏਗੀ ਤਿਵੇਂ ਤਿਵੇਂ ਉਹ ਜ਼ਰੂਰਤਾਂ ਦਾ ਜਿਹੜਾ ਸਮਾਨ ਹੈ ਉਹ ਵੀ ਉਹਨਾਂ ਪਰਿਵਾਰਾਂ ਤੱਕ ਪੁੱਜਦਾ ਜ਼ਰੂਰ ਕੀਤਾ ਜਾਏਗਾ, ਤਾਂ ਕਿ punjab ਪੰਜਾਬੀ punjab ਵਾਸੀ ਸਾਡੇ ਕਿਸਾਨ ਭਰਾ ਆਪਣੀਆਂ ਫਸਲਾਂ ਬੀਜ ਕੇ ਤੇ ਮੁੜ ਤੋਂ ਤਰੱਕੀ ਦੀਆਂ ਲੀਹਾਂ ਤੇ ਤੁਰ ਸਕਣ। ਸੋ ਆਪਾਂ ਸਾਰੇ ਇਹ ਵੀ ਅਰਦਾਸ ਕਰੀਏ ਕਿ ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਐਜੂਕੇਟ punjab ਪ੍ਰੋਜੈਕਟ ਹੈ, ਕਿ ਜੋ ਪ੍ਰਦੇਸ਼ ਵਿੱਚ ਰਹਿਣ ਵਾਲੇ ਸਰਦਾਰ ਜਸਵਿੰਦਰ ਸਿੰਘ, ਮੈਂ ਇੱਕ ਬੇਨਤੀ ਕਰਾਂ ਕਿ ਇੱਕ ਜਹਾਜ਼ ਦੇ ਮਾਲਕ ਨੇ, ਕੋਈ ਸੌ ਤੋਂ ਵੱਧ ਗੋਰੇ ਇਹਨਾਂ ਦੀ ਫੈਕਟਰੀ 'ਚ ਕੰਮ ਕਰਦੇ ਨੇ, ਇਹਨਾਂ ਦੀ ਕੰਪਨੀ 'ਚ ਕੰਮ ਕਰਦੇ ਨੇ, ਤੇ ਸੁੱਖ ਆਰਾਮ ਛੱਡ ਕੇ ਤੇ ਆਪਣੀ ਆਮਦਨ ਦਾ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਉਹ ਹਰ ਸਾਲ ਨਾ ਹਰ ਵਾਰ ਹਰ ਮਹੀਨੇ ਉਹ ਸੇਵਾ ਦੇ ਵਿੱਚ ਲਾ ਕੇ ਤੇ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਉਹ ਪਾ ਰਹੇ ਨੇ। ਤੇ ਆਪਾਂ ਇਹਨਾਂ ਵਾਸਤੇ ਵੀ ਅਰਦਾਸ ਕਰੀਏ ਕਿ ਸਤਿਗੁਰੂ ਜੀ ਇਹਨਾਂ ਦੀਆਂ ਕਮਾਈਆਂ ਵਿੱਚ ਵੀ ਵਾਧੇ ਪਾਉਣ, ਇਹ ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹਿਣ। ਤੇ ਇਹ ਵੀ ਅਸੀਂ ਗੁਰੂ ਕੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਤੁਹਾਡਾ ਇੱਕ ਇੱਕ ਦਾਣਾ ਬੀਜਿਆ ਹੋਇਆ ਉਹ ਹਰਿਆ ਕਰਨ, ਤੁਹਾਡਾ ਬੀਜਿਆ ਹਰਿਆ ਹੋਵੇ, ਤੁਹਾਡੇ ਮਾਲ ਮਨੁੱਖੀ ਸਤਿਗੁਰੂ ਜੀ ਸੁੱਖ ਸ਼ਾਂਤੀ ਬਖਸ਼ਿਸ਼ ਕਰਨ ਔਰ ਆਪਣੇ ਪਰਿਵਾਰਾਂ ਦੇ ਵਿੱਚ ਤੁਸੀਂ ਅਸੀਂ ਸਾਰੇ ਹੱਸਦੇ ਵਸਦੇ ਸੁੱਖ ਸ਼ਾਂਤੀ ਦੇ ਨਾਲ ਰਹੀਏ। punjab ਮੁੜ ਤੋਂ ਫੇਰ ਦੁਬਾਰਾ ਉਹਨਾਂ ਤਰੱਕੀਆਂ ਦੀਆਂ ਛੋਹਾਂ ਨੂੰ, ਉਹਨਾਂ ਸਿਖਰਾਂ ਨੂੰ ਛੂਹੇ ਤੇ punjab ਹਮੇਸ਼ਾ ਚੜ੍ਹਦੀ ਕਲਾ ਵਿੱਚ ਹੋਵੇ। ਜਿਵੇਂ ਜਿਵੇਂ punjab ਉੱਤੇ ਪਹਿਲਾਂ ਵੀ ਵਿਪਤਾ ਪਈਆਂ ਤੇ punjab ਹਮੇਸ਼ਾ ਦੂਣ ਸਵਾਇਆ ਹੋ ਕੇ ਉੱਠਿਆ, ਦੂਣ ਸਵਾਇਆ ਹੋ ਕੇ punjab ਨੇ ਤਰੱਕੀ ਕੀਤੀ ਹੈ। ਸਾਡੀ ਅਰਦਾਸ ਵੀ ਹੈ, ਸਾਡਾ ਯਕੀਨ ਵੀ ਹੈ ਕਿ ਇਸ ਮਾਰ ਦੇ ਵਿੱਚੋਂ ਵੀ punjab ਵਾਸੀ ਦੂਣ ਸਵਾਏ ਹੋ ਕੇ ਇਹਦਾ ਟਾਕਰਾ ਕਰਕੇ ਤੇ ਬਹੁਤ ਜਲਦੀ ਬਾਹਰ ਨਿਕਲਣਗੇ। ਸੋ ਅੱਜ ਐਜੂਕੇਟ punjab ਪ੍ਰੋਜੈਕਟ ਵੱਲੋਂ ਜੋ ਚੈੱਕਾਂ ਦੇ ਰਾਹੀਂ ਪਰਿਵਾਰਾਂ ਨੂੰ ਜੋ ਰਾਸ਼ੀ ਹੈ ਉਹ ਤਕਸੀਮ ਕੀਤੀ ਜਾਣੀ ਹੈ। ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਬਿਜਾਈ ਵਾਸਤੇ ਇਹ ਮਾਇਆ ਜਿਹੜੀ ਹੈ ਇਹ ਆਪ ਜੀ ਦੇ ਸਾਰੇ ਪਰਿਵਾਰਾਂ ਨੂੰ ਦਿੱਤੀ ਜਾਣੀ ਹੈ। ਇਹਦੇ ਨਾਲ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤਾਂ ਦੀ ਜਿਹੜੀ ਬਿਜਾਈ ਹੈ, ਜੋ ਤੁਸੀਂ ਬੀਜਣਾ ਚਾਹੋ ਉਹ ਤੁਸੀਂ ਬੀਜ ਸਕਦੇ ਹੋ। ਤੇ ਜਿਵੇਂ ਜਿਵੇਂ ਅੱਗੇ ਕੋਈ ਜ਼ਰੂਰਤ ਹੋਏਗੀ, ਤਿਵੇਂ ਤਿਵੇਂ ਐਜੂਕੇਟ punjab ਤੁਹਾਡੀ ਸੇਵਾ ਵਾਸਤੇ, ਸੋ ਤੁਹਾਡੀ ਸਹਾਇਤਾ ਵਾਸਤੇ ਹਾਜ਼ਰ ਹੈ। ਆਪ ਸਮੁੱਚੀ ਸੰਗਤ ਦਾ ਧੰਨਵਾਦ, ਐਜੂਕੇਟ punjab ਪ੍ਰੋਜੈਕਟ ਦਾ ਧੰਨਵਾਦ, ਔਰ ਖਾਸ ਕਰਕੇ ਸਾਡੇ ਵੱਡੇ ਵੀਰ ਸਰਦਾਰ ਅਮਰੀਕ ਸਿੰਘ ਜੀ ਜੋ ਮਾਨਚੈਸਟਰ ਯੂਕੇ ਤੋਂ ਆਏ ਹੋਏ ਨੇ, ਪਿਛਲੇ ਦਿਨੀ ਮੱਝਾਂ ਵੰਡਣ ਵੇਲੇ ਵੀ ਬਿਮਾਰੀ ਦੀ ਹਾਲਤ ਵਿੱਚ ਸਨ। ਇੱਕ ਦਿਨ ਪਹਿਲਾਂ ਆਪਣੇ ਆਪਰੇਸ਼ਨ ਦੇ ਟਾਂਕੇ ਖੁਲਵਾ ਕੇ ਆਏ, ਕਹਿੰਦੇ ਨਹੀਂ ਮੈਂ ਜਾਣਾ ਜ਼ਰੂਰ ਹੈ। ਉਸੇ ਦਿਨ ਫੇਰ ਬਿਮਾਰ ਹੋ ਗਏ, ਫੇਰ ਹਸਪਤਾਲ ਦਾਖਲ ਹੋਏ ਤੇ ਪਰਸੋਂ ਹਸਪਤਾਲ ਤੋਂ ਛੁੱਟੀ ਮਿਲੀ ਹੈ ਤੇ ਅੱਜ ਫੇਰ ਸੇਵਾ ਵਾਸਤੇ ਹਾਜ਼ਰ ਹੋ ਗਏ ਨੇ। ਗੁਰੂ ਸਾਹਿਬ ਮਿਹਰ ਕਰਨ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨ, ਉਹ ਤੰਦਰੁਸਤ ਰਹਿਣ। ਆਪ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਰਦਾਸ ਕਰੋ ਕਿ ਸਤਿਗੁਰੂ ਜੀ ਖਾਲਸਾ ਪੰਥ ਅੰਦਰ ਵੀ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨ ਔਰ ਖਾਲਸਾ ਪੰਥ ਦੀ ਹਮੇਸ਼ਾ ਵਾਸਤੇ ਚੜ੍ਹਦੀ ਕਲਾ ਕਰਨ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।